ਇੱਕ ਵਿਵਾਦ ਖਾਸਾ ਲੰਘੇ ਕੁਝ ਦਿਨਾਂ ਦਾ ਚੱਲਦਾ ਪਿਆ, ਬੀਬੀ ਪਰਮਪਾਲ ਕੌਰ ਸਿੱਧੂ ਚੋਣ ਲੜਨਗੇ ਜਾਂ ਨਹੀਂ? ਆਖਿਰਕਾਰ ਇਹੋ ਜਿਹਾ ਕੀ ਹੋ ਗਿਆ ਪੰਜਾਬ ਸਰਕਾਰ ਦੇ ਦਿੱਤੇ ਨੋਟਿਸ ਤੋਂ ਬਾਅਦ ਕਿ ਬੀਬੀ ਪਰਮਪਾਲ ਕੌਰ ਸਿੱਧੂ ਹੁਣ ਅੱਗੇ ਚੋਣ ਲੜ ਸਕਣਗੇ? ਬਠਿੰਡਾ ਤੋਂ ਚੋਣ ਪ੍ਰਚਾਰ ਕਰ ਰਹੇ ਨੇ, ਜ਼ਰੂਰ ਵੱਖ-ਵੱਖ ਥਾਵਾਂ ਤੇ ਜਾ ਰਹੇ ਨੇ, ਪਰ ਕੀ ਹੁਣ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਬ੍ਰੇਕਾਂ ਲੱਗ ਜਾਣਗੀਆਂ? ਕੀ ਉਹਨਾਂ ਨੂੰ ਜਿਵੇਂ ਨੋਟਿਸ ਜਾਰੀ ਹੋਇਆ ਉਹਨਾਂ ਨੂੰ ਆਪਣੀ ਨੌਕਰੀ ਤੇ ਵਾਪਸ ਪਰਤਣਾ ਪਵੇਗਾ? ਇੱਥੇ ਆ ਕੇ ਹੁਣ ਸਵਾਲ ਖੜੇ ਹੋ ਗਏ ਨੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੰਘੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਹੋਈ ਔਰ ਉਸ ਦੇ ਵਿੱਚ ਬੀਬੀ ਪਰਮਪਾਲ ਕੌਰ ਸਿੱਧੂ ਦਾ ਮਿਜਾਜ਼ ਕੁਝ ਬਦਲਿਆ ਹੋਇਆ ਨਜ਼ਰ ਆਇਆ। ਉਹ ਜ਼ਰਾ ਜ਼ਿਆਦਾ ਧਾਕੜ ਨਜ਼ਰ ਆਏ ਨੇ, ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆਏ ਨੇ ਔਰ ਬੇਬਾਕ ਨਜ਼ਰ ਆਏ ਨੇ। ਦਰਅਸਲ ਜਦੋਂ ਇਹ ਨੋਟਿਸ ਸਾਹਮਣੇ ਆਉਂਦਾ ਉਦੋਂ ਹੀ ਗਵਰਨਮੈਂਟ ਆਫ ਇੰਡੀਆ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕਰ ਲਿਆ ਜਾਂਦਾ। ਅੰਦਰਲੀਆਂ ਖਬਰਾਂ ਤਾਂ ਇਹ ਵੀ ਨੇ ਕਿ ਦੇਰ ਰਾਤ ਤੱਕ ਟੈਲੀਫੋਨ ਦੇ ਉੱਤੇ ਕਨਵਰਸੇਸ਼ਨਸ ਹੁੰਦੀਆਂ ਰਹੀਆਂ ਨੇ, ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਇਹ ਤਾਂ ਕਹਿ ਦਿੱਤਾ ਗਿਆ ਕਿ ਇਹ ਮਸਲਾ ਹੁਣ ਤੁਹਾਡਾ ਨਹੀਂ ਹੈ। ਹੁਣ ਇੱਥੇ ਇਹ ਵੀ ਕਹਿ ਦਈਏ ਕਿ ਇਹ ਮਸਲਾ ਅਸਲ ਦੇ ਵਿੱਚ ਹੁਣ ਬੀਬੀ ਪਰਮਪਾਲ ਕੌਰ ਸਿੱਧੂ ਤੇ ਸੂਬਾ ਸਰਕਾਰ ਦਾ ਨਹੀਂ ਨਜ਼ਰ ਆ ਰਿਹਾ, ਇਹ ਮਸਲਾ ਹੁਣ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦਾ ਨਜ਼ਰ ਆਉਣ ਲੱਗ ਗਿਆ। ਇੱਕ ਪਾਸੇ ਸੂਬੇ ਦੀ ਮਾਨ ਸਰਕਾਰ ਹੈ ਔਰ ਦੂਜੇ ਪਾਸੇ ਕੇਂਦਰ ਦੀ ਬੀਜੇਪੀ ਸਰਕਾਰ ਹੈ, ਜਿਨ੍ਹਾਂ ਦੇ ਵਿੱਚ ਹੁਣ ਇਹ ਟਸਲ ਸ਼ੁਰੂ ਹੋ ਗਈ ਹੈ। ਲੋਕ ਸਭਾ ਚੋਣਾਂ ਐਨ ਸਿਰ ਤੇ ਨੇ ਔਰ ਇਸੇ ਦੇ ਮੱਦੇਨਜ਼ਰ ਹੁਣ ਇਹ ਚਰਚਾ ਬਣੀ ਹੋਈ ਹੈ ਕਿ ਹੁਣ ਆਉਣ ਵਾਲਾ ਸਮਾਂ ਕੀ ਕਹਿੰਦਾ, ਕਿਉਂਕਿ ਜੇ ਸੱਤਾ ਦੇ ਵਿੱਚ ਰਹੀ ਕੇਂਦਰ ਦੀ ਬੀਜੇਪੀ ਸਰਕਾਰ ਦਾ ਹੀ ਨੁਮਾਇੰਦਾ ਦਾ ਉਮੀਦਵਾਰ ਚੋਣ ਨਹੀਂ ਲੜੇਗਾ ਤਾਂ ਕੀ ਇੱਜ਼ਤ ਰਹਿ ਜਾਵੇਗੀ, ਕੀ ਇੱਜ਼ਤ ਰਹਿ ਜਾਵੇਗੀ ਸੱਤਾ ਦੇ ਵਿੱਚ ਰਹੀ ਕੇਂਦਰ ਦੀ ਸਰਕਾਰ ਦੀ? ਔਰ ਪੰਜਾਬ ਦੇ ਅੰਦਰ ਸੂਬਾ ਸਰਕਾਰ ਨੇ ਤਾਂ ਜ਼ਰੂਰ ਹੁਣ ਆਡਾ ਲੈ ਲਿਆ ਕੇਂਦਰ ਦੀ ਸਰਕਾਰ ਦੇ ਨਾਲ। ਬੀਬੀ ਪਰਮਪਾਲ ਕੌਰ ਸਿੱਧੂ ਨੇ ਦਾਅਵਾ ਕੀਤਾ ਆ ਕਿ ਉਹਨਾਂ ਦੀ ਅਰਜ਼ੀ ਕਬੂਲ ਕਰ ਲਈ ਗਈ ਹੈ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ, ਤਾਂ ਫਿਰ ਕੋਈ ਗੱਲ ਰਹਿ ਹੀ ਨਹੀਂ ਜਾਂਦੀ। ਆਈਏਐਸ ਅਫਸਰ ਨੇ ਔਰ ਆਈਏਐਸ ਅਫਸਰ ਜਿਹੜੇ ਨੇ ਉਹਨਾਂ ਦਾ ਸਾਰਾ ਦਾਰੋਮਦਾਰ ਗਵਰਨਮੈਂਟ ਆਫ ਇੰਡੀਆ the personnel ਵਿਭਾਗ ਦੇਖਦਾ ਆ। ਜਿਸ ਤਰ੍ਹਾਂ ਉਹਨਾਂ ਦਾ ਕਾਰਜਕਾਲ ਰਹੇਗਾ, ਉਹਨਾਂ ਦੀ ਨੌਕਰੀ ਕਿੰਨੀ ਦੇਰ ਦੀ ਰਹੇਗੀ, ਉਹਨਾਂ ਨੂੰ ਰਿਟਾਇਰਮੈਂਟ ਦੇਣੀ ਹੈ ਨਹੀਂ ਦੇਣੀ, ਸਾਰਾ ਕੁਝ ਗਵਰਨਮੈਂਟ ਆਫ ਇੰਡੀਆ ਵੇਖਦੀ ਹੈ। ਜਿਸ ਆਧਾਰ ਦੇ ਉੱਤੇ ਜੇ ਸਾਫ਼ ਤੌਰ ਦੀ ਗੱਲ ਕਰੀਏ ਤਾਂ ਇੱਥੇ ਕੋਈ ਦੋ ਰਾਏ ਰਹਿ ਹੀ ਨਹੀਂ ਜਾਂਦੀ ਕਿ ਇਸ ਦੇ ਚ ਅੜਚਨ ਪੈ ਸਕਦੀ ਹੈ ਜਾਂ ਫਿਰ ਨਹੀਂ। ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨੋਟਿਸ ਭੇਜ ਦਿੱਤਾ ਜਾਂਦਾ ਹੈ ਕਿ ਜਿਹੜੇ ਆਧਾਰਾਂ ਦੇ ਉੱਤੇ ਐਪਲੀਕੇਸ਼ਨ ਫਾਈਲ ਕੀਤੀ ਸੀ ਰਿਟਾਇਰਮੈਂਟ ਦੀ, ਉਹ ਆਧਾਰ ਅਸਲ ਦੇ ਵਿੱਚ ਸਹੀ ਨਹੀਂ ਹੈ, ਜਿਸ ਵਾਸਤੇ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਆਪਣੀ ਜੌਬ ਤੇ ਵਾਪਸ ਆਉਣ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ। ਪਰ ਇੱਥੇ ਆ ਕੇ ਤੁਹਾਨੂੰ ਗੱਲ ਕਹਿ ਰਹੇ ਹਾਂ ਕਿ ਬੀਬੀ ਪਰਮਪਾਲ ਕੌਰ ਸਿੱਧੂ ਦੇ ਮਿਜਾਜ਼ ਕੁਝ ਵੱਖਰੇ ਹੋ ਗਏ ਨੇ, ਕੁਝ ਬਦਲ ਗਏ ਨੇ। ਉਹ ਇਸ ਤਰ੍ਹਾਂ ਕਿਉਂਕਿ ਲੰਘੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਹੋਈ ਜਿਸ ਦੇ ਵਿੱਚ ਬੜੀ ਹੀ ਬੇਬਾਕੀ ਦੇ ਨਾਲ ਉਹਨਾਂ ਨੇ ਗੱਲ ਕਰ ਦਿੱਤੀ ਕਿ ਮੈਂ ਚੋਣ ਲੜਾਂਗੀ, ਜੋ ਕਰਨਾ ਕਰ ਲਓ। ਉਹਨਾਂ ਨੇ ਆ ਵੀ ਕਿਹਾ ਕਿ ਰਿਟਾਇਰ ਮੁਲਾਜ਼ਮ ਆ, ਸਰਕਾਰ ਦੇ ਨੌਕਰ ਨਹੀਂ ਆ, ਰਿਟਾਇਰ ਹੋ ਚੁੱਕੇ ਆ ਤੇ ਹਰ ਹੱਕ ਹੈਗਾ ਕਹਿੰਦੇ ਸਾਨੂੰ ਅਗਲੀ ਜ਼ਿੰਦਗੀ ਆਪਣੇ ਹਿਸਾਬ ਦੇ ਨਾਲ ਜਿਉਣ ਦਾ। ਖੈਰ, ਲੰਘੇ ਕੱਲ ਮਾਨਸਾ ਬੁਢਲਾਡਾ ਏਰੀਆ ਦੇ ਵਿੱਚ ਪ੍ਰਚਾਰ ਕਰ ਰਹੇ ਹੁੰਦੇ ਨੇ ਪਰਮਪਾਲ ਕੌਰ ਸਿੱਧੂ ਔਰ ਉਸੇ ਵੇਲੇ ਕਾਨਫਰੰਸਸ ਦੌਰਾਨ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਬੜੀ ਬੇਬਾਕੀ ਦੇ ਨਾਲ ਆਪਣਾ ਬਿਆਨ ਜਾਰੀ ਕਰ ਦਿੱਤਾ ਕਿ ਮੈਂ ਚੋਣ ਲੜਾਂਗੀ, ਜਿਨ੍ਹਾਂ ਜੋ ਕਰਨਾ ਉਹ ਕਰ ਲਵੇ, ਕਿਉਂਕਿ ਨੋਟਿਸ ਜਾਰੀ ਹੋਇਆ ਸੀ। ਨੋਟਿਸ ਦੇ ਆਧਾਰ ਦੇ ਉੱਤੇ ਹੁਣ ਅੱਗੇ ਕੀ ਹੋਣਾ ਇਹ ਸਮਾਂ ਦੱਸਦਾ। ਪਰ ਇੱਥੇ ਆ ਕੇ ਗੱਲ ਖੜਦੀ ਹੈ ਕਿ ਜੋ ਇਹ ਹੋਇਆ, ਜੋ ਲੰਘੇ ਕੱਲ ਅਮਲ ਦੇ ਵਿੱਚ ਲਿਆਂਦਾ ਗਿਆ, ਜੋ ਨੋਟਿਸ ਜਾਰੀ ਹੋਇਆ ਔਰ ਹੁਣ ਤੱਕ ਦੀ ਜਿਹੜੀ ਗਤੀਵਿਧੀ ਹੈਗੀ ਹੈ, ਇਹ ਸਹੀ ਹੈ ਜਾਂ ਗਲਤ ਹੈ। ਜਾਣਕਾਰੀ ਮੁਤਾਬਕ ਪਹਿਲਾਂ ਪੰਜਾਬ ਸਰਕਾਰ ਨੂੰ ਅਰਜ਼ੀ ਦਿੱਤੀ ਗਈ ਸੀ, ਅਰਜ਼ੀ ਉੱਥੇ ਮਨਜ਼ੂਰ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਕੇਂਦਰ ਦੀ ਬੀਜੇਪੀ ਸਰਕਾਰ ਨੂੰ ਜਿਹੜੀ ਆ ਉਹ ਅਰਜ਼ੀ ਭੇਜ ਦਿੱਤੀ ਜਾਂਦੀ ਹੈ। ਗਵਰਨਮੈਂਟ ਆਫ ਇੰਡੀਆ the personal ਵਿਭਾਗ ਜਿਹੜਾ ਇਸ ਨੂੰ ਡੀਲ ਕਰ ਰਿਹਾ ਹੁੰਦਾ, ਉਧਰੋਂ ਅਪਰੂਵ ਕਰ ਦਿੱਤਾ ਜਾਂਦਾ। ਹੁਣ ਗੱਲ ਇੱਥੇ ਆ ਕੇ ਖੜੀ ਹੈ, ਇਲਜ਼ਾਮ ਇੱਥੇ ਆ ਕੇ ਲੱਗਿਆ ਹੈ ਕਿ ਰਿਟਾਇਰਮੈਂਟ ਦੀ ਅਰਜ਼ੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਗਈ ਹੈ, ਕਿ ਅਸਤੀਫੇ ਦੀ ਅਰਜ਼ੀ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਗਈ ਹੈ, ਪਰ ਦੂਜੇ ਪਾਸੇ ਵੀ ਆਰ ਐਸ ਜਿਹੜੀ ਹੈ ਉਹਦੇ ਵਾਸਤੇ ਜਿਹੜਾ ਨੋਟਿਸ ਪੀਰੀਅਡ ਦਾ ਟਾਈਮ ਸੀਗਾ ਉਹ ਵੇਵ ਆਫ ਨਹੀਂ ਕੀਤਾ ਗਿਆ। ਪਰ ਇੱਥੇ ਆ ਕੇ ਗੱਲ ਖੜਦੀ ਹੈ ਕਿ ਜਦੋਂ ਕਿਸੇ ਵੀ ਅਦਾਰੇ ਨੂੰ ਕੋਈ ਐਪਲੀਕੇਸ਼ਨ ਸੌਂਪੀ ਜਾਵੇ ਕਿਸੇ ਕੰਮ ਵਾਸਤੇ ਤਾਂ ਉਹ ਮੁਕੰਮਲ ਤੌਰ ਦੇ ਉੱਤੇ, ਸੰਪੂਰਨ ਤੌਰ ਦੇ ਉੱਤੇ ਕੰਮ ਹੋਵੇ, ਉਸ ਆਧਾਰ ਦੇ ਉੱਤੇ ਸੌਂਪੀ ਜਾਵੇਗੀ। ਹੁਣ ਜੇ ਬੀਬੀ ਪਰਮਪਾਲ ਕੌਰ ਨੇ ਗਵਰਨਮੈਂਟ ਆਫ ਇੰਡੀਆ ਨੂੰ ਇੱਕ ਐਪਲੀਕੇਸ਼ਨ ਜਾਰੀ ਕੀਤੀ ਕਿ ਉਹ ਆਪਣਾ ਅਸਤੀਫਾ ਦੇਣਾ ਚਾਹੁੰਦੇ ਨੇ, ਉਹ ਆਪਣੀ ਰਿਟਾਇਰਮੈਂਟ ਤੋਂ ਪਹਿਲਾਂ ਹੀ ਆਪਣੀ ਨੌਕਰੀ ਤੋਂ ਬਰਖਾਸਤ ਹੋਣਾ ਚਾਹੁੰਦੇ ਨੇ, ਵੀ ਆਰ ਐਸ ਲੈਣਾ ਚਾਹੁੰਦੇ ਨੇ, ਔਰ ਉਹ ਜੇ ਉਹਨਾਂ ਨੇ ਅਰਜ਼ੀ ਭੇਜੀ ਹੈ ਤੇ ਉਸ ਦੇ ਵਿੱਚ ਸੁਭਾਵਿਕ ਤੌਰ ਦੇ ਉੱਤੇ ਇਹ ਵੀ ਲਿਖਿਆ ਗਿਆ ਹੋਵੇਗਾ ਕਿ ਮੇਰਾ ਤਿੰਨ ਮਹੀਨੇ ਦਾ ਨੋਟਿਸ ਪੀਰੀਅਡ ਹੈ, ਉਹਨੂੰ ਵੀ ਵੇਵ ਆਫ ਕੀਤਾ ਜਾਵੇ। ਹਾਲਾਂਕਿ ਇਹ ਗੱਲਾਂ ਜ਼ਰੂਰ ਕੀਤੀਆਂ ਗਈਆਂ ਨੇ ਕਿ ਜਦੋਂ ਚਿੱਠੀ ਭੇਜੀ ਗਈ ਸੀ ਉਸ ਦੇ ਵਿੱਚ ਵੀ ਆਰ ਐਸ ਦਾ ਨੋਟਿਸ ਪੀਰੀਅਡ ਵੇਵ ਆਫ ਕਰਨ ਲਈ ਵੀ ਅਰਜ਼ੀ ਜਿਹੜੀ ਹੈ ਉਹ ਲਿਖੀ ਗਈ ਸੀ, ਜਿਸ ਦੇ ਉੱਤੇ ਅੰਤ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਮੋਹਰ ਲਗਾ ਦਿੱਤੀ ਜਾਂਦੀ ਹੈ ਔਰ ਉਹਨਾਂ ਨੂੰ ਨੋਟਿਸ ਭੇਜ ਦਿੱਤਾ ਜਾਂਦਾ ਆ ਪਰਮਪਾਲ ਕੌਰ ਸਿੱਧੂ ਨੂੰ ਕਿ ਉਹਨਾਂ ਦੀ ਅਰਜ਼ੀ ਕਬੂਲ ਕਰ ਲਈ ਗਈ ਹੈ, ਔਰ ਉਹੀ ਨੋਟਿਸ ਉੱਦਾਂ ਦੇ ਨੋਟਿਸ ਇੱਕ ਸੂਬਾ ਸਰਕਾਰ ਨੂੰ ਵੀ ਭੇਜ ਦਿੱਤਾ ਜਾਂਦਾ। ਪਰ ਇੱਥੇ ਆ ਕੇ ਹੁਣ ਪੰਜਾਬ ਸਰਕਾਰ ਨੇ ਵਿੱਚ ਅੜਿੱਕਾ ਪੈਦਾ ਕਰ ਦਿੱਤਾ, ਫੌਰੀ ਤੌਰ ਤੇ ਕਹਿ ਦਿੱਤਾ ਕਿ ਜਿਹੜਾ ਅਪਰੂਵਲ ਉਹਨਾਂ ਨੂੰ ਮਿਲਿਆ ਆ ਉਸ ਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਕਹੀ ਸੀ, ਜਿਹੜਾ ਕਾਰਨ ਦੱਸਿਆ ਸੀ ਉਹ ਸਹੀ ਨਹੀਂ ਸੀ, ਜਿਸ ਵਾਸਤੇ ਉਹਨਾਂ ਨੂੰ ਹੁਣ ਕੇਂਦਰ ਸਰਕਾਰ ਦੇ ਵੱਲ ਵੀ ਨੋਟਿਸ ਭੇਜਣਾ ਪਵੇਗਾ ਕਿ ਆਖਿਰ ਕਿਹੜੇ ਕਾਰਨਾਂ ਕਰਕੇ ਉਹ ਅਪਰੂਵ ਨਹੀਂ ਕਰ ਰਹੇ ਉਹਨਾਂ ਦਾ ਅਸਤੀਫਾ। ਖੈਰ, ਹੁਣ ਇੱਥੇ ਮਸਲਾ ਜਿਹੜਾ ਉਹ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਦਾ ਬਣ ਚੁੱਕਿਆ, ਪਰ ਪਰਮਪਾਲ ਕੌਰ ਸਿੱਧੂ ਕਹਿੰਦੇ ਨੇ ਕਿ ਮੈਂ ਚੋਣ ਲੜਾਂਗੀ, ਜਿੰਨੇ ਜੋ ਕਰਨਾ ਕਰ ਲੈਣ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਹੁਣ ਕੇਂਦਰ ਸਰਕਾਰ ਦੇ ਵੱਲੋਂ ਵੀ ਇਹ ਹੁੰਗਾਰਾ ਦੇ ਦਿੱਤਾ ਗਿਆ ਆ। ਉਹਨਾਂ ਨੇ ਕਹਿ ਦਿੱਤਾ ਕਿ ਬੀਬੀ ਪਰਮਪਾਲ ਕੌਰ ਸਿੱਧੂ ਇਲੈਕਸ਼ਨਸ ਵੱਲ ਧਿਆਨ ਦੇਣ, ਇਹ ਮਸਲਾ ਹੁਣ ਕੇਂਦਰ ਤੇ ਸੂਬਾ ਸਰਕਾਰ ਦਾ ਹੋ ਗਿਆ। ਇੱਥੇ ਆ ਕੇ ਵਿਵਾਦ ਹੁਣ ਖਾਸਾ ਵੱਧ ਗਿਆ ਆ। ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿਉਂਕਿ ਇਹ ਵੀ ਇੱਕ ਟੈਸਟਿੰਗ ਸਿਚੁਏਸ਼ਨ ਬਣ ਜਾਂਦੀ ਹੈ, ਕਿਉਂਕਿ ਇਦਾਂ ਦਾ ਮਸਲਾ ਜਿਹੜਾ ਉਹ ਪਹਿਲਾਂ ਜੇ ਆਇਆ ਵੀ ਸੀ ਤਾਂ ਉਹਨੂੰ ਫੌਰੀ ਤੌਰ ਦੇ ਉੱਤੇ ਹੱਲ ਕਰ ਦਿੱਤਾ ਗਿਆ ਸੀ, ਕਦੀ ਇਦਾਂ ਆ ਕੇ ਵਿੱਚ ਕੋਈ ਅੜਿੱਕਾ ਪੈਦਾ ਨਹੀਂ ਸੀ ਕੀਤਾ ਗਿਆ।
Subscribe to One India channel and never miss an update.